ਪੁਲਿਸ ਨੇ ਲਾਇਆ ਸੀ ਨਾਕਾ, ਦੋ ਨੌਜਵਾਨ ਆ ਰਹੇ ਸੀ ਮੋਟਰਸਾਈਕਲ ਤੇ, ਰੋਕਿਆ ਪੁਲਿਸ ਨੇ। ਜਦੋਂ ਕਾਗਜ਼ ਕੀਤੇ ਚੈੱਕ ਤਾਂ ਗੱਡੀ ਨਿਕਲੀ ਚੋਰੀ ਦੀ। ਪੁਲਿਸ ਨੇ ਲਿਆ ਫੜ, ਸੁੱਟਿਆ ਸਲਾਖਾਂ ਦੇ ਪਿੱਛੇ ਤੇ ਪੁਲਿਸ ਦੇ ਵੱਡੇ ਅਧਿਕਾਰੀ ਕਰਦੇ ਪਏ ਨੇ ਪ੍ਰੈਸ ਕਾਨਫਰੰਸ। ਕਹਿ ਰਹੇ ਨੇ ਤੇ ਇਹ ਕਾਫੀ ਲੰਬੇ ਸਮੇਂ ਤੋਂ ਗਏ ਸੀ ਤਾਂ ਵਾਰਦਾਤ ਨੂੰ ਅੰਜਾਮ ਦਿੰਦੇ ਪਏ ਸੀ। ਹੁਣ ਪੁਲਿਸ ਵੱਲੋਂ ਇਹਨਾਂ ਕੋਲੋਂ ਇੱਕ ਮੋਟਰਸਾਈਕਲ ਜਿਹੜਾ ਹੈਗਾ ਆ ਉਹ ਰਿਕਵਰ ਕਰ ਲਿੱਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਖੁਲਾਸੇ ਕੀਤੇ ਜਾਣਗੇ। ਕੀ ਕਹਿ ਰਹੇ ਨੇ ਵੱਡੇ ਅਧਿਕਾਰੀ, ਆਓ ਜਾਣਦੇ ਹਾਂ। ਬਣੇ ਰਹੋ Supreme Times ਚੈਨਲ ਦੇ ਨਾਲ।
ਹਾਂਜੀ ਸਰ, ਜਿਹੜਾ ਇੱਕ ਮੋਟਰਸਾਈਕਲ ਚੋਰ ਫੜਿਆ, ਕੀ ਹੈਗਾ ਕੀ ਸੀ ਉਹਦਾ?
ਇਹ ਕੱਲ੍ਹ ਜੀ ਆਪਾਂ ਨਾਕਾਬੰਦੀ ਤੇ ਆਪਣੇ ਟੀ ਪੁਆਇੰਟ ਤੇ ਨਾਕਾ ਲਗਾਇਆ ਸੀ ਐਸਆਈ ਪਵਨ ਕੁਮਾਰ ਨੇ ਸਮੇਤ ਪੁਲਿਸ ਪਾਰਟੀ। ਕਰਨਵੀਰ ਸਿੰਘ ਤੇ ਗੁਰਜੀਤ ਸਿੰਘ ਨੂੰ ਬਿਨਾਂ ਨੰਬਰੀ ਮੋਟਰਸਾਈਕਲ ਤੋਂ ਫੜਿਆ, ਜੋ ਬਾਅਦ ਚੋਂ ਚੈੱਕ ਕਰਨ ਤੇ ਉਹ ਚੋਰੀ ਦਾ ਪਾਇਆ ਗਿਆ।
ਸਰ, ਇਹ ਮੋਟਰਸਾਈਕਲ ਚੋਰੀ ਕਿੱਥੋਂ ਕੀਤਾ ਹੋਇਆ ਸੀ?
ਇਹ ਨੇ ਕਹਿੰਦੇ ਜੀ ਆਪਣੇ ਨਸ਼ੇ ਦੀ ਹਾਲਤ ਦੇ ਵਿੱਚੋਂ ਕਿਤੋਂ ਆਪਣੇ ਕੀਤਾ। ਇਹਦੇ ਬਾਰੇ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਸਰ, ਇਹਦੀ ਕਿੰਨੀ ਕੁ ਉਮਰ ਹੈਗੀ ਹੈ, ਕਿੱਥੋਂ ਦਾ ਰਹਿਣ ਵਾਲਾ ਜੀ?
ਇੱਕ ਤੇ ਜਿਹੜਾ ਕਰਨਵੀਰ ਹੈ, ਇਹ ਵੇਰਕੇ ਦਾ ਰਹਿਣ ਵਾਲਾ ਹੈ, ਇਹਦੀ 25 ਕੁ ਸਾਲ ਉਮਰ ਹੈ। ਇਹ ਤੇ ਪਹਿਲਾਂ ਵੀ ਆਪਣੇ ਲੁੱਟ ਖੋਹਾਂ ਦੇ ਪਰਚੇ ਦਰਜ ਹੈ। ਇੱਕ ਜਿਹੜਾ ਗੁਰਜੀਤ ਸਿੰਘ ਹੈ, ਇਹ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ ਤੇ ਮਿਲਕ ਪਲਾਂਟ ਵਿੱਚ ਨੌਕਰੀ ਕਰਦਾ ਸੀ।
ਸਰ, ਇਸ ਤੋਂ ਪਹਿਲਾਂ ਵੀ ਮੋਟਰਸਾਈਕਲ ਨੂੰ ਲੁੱਟਾਂ ਖੋਹਾਂ ਕਰਦੇ ਕਿ ਹੋਰ ਕੀ ਕੀ ਚੀਜ਼ਾਂ ਦੀ ਵਾਰਦਾਤਾਂ ਕਰਦੇ ਸੀ?
ਜਿਹੜਾ ਕਰਨਵੀਰ ਆ, ਕਰਨਵੀਰ ਤੇ ਪਹਿਲੋਂ ਆਲਰੇਡੀ ਮੁਕੱਦਮੇ ਦਰਜ ਹੈ। ਪਹਿਲੋਂ ਵੀ ਵੇਰਕੇ ਥਾਣੇ ਦੇ ਵਿੱਚ 379 ਬੀ ਦੇ ਮੁਕੱਦਮੇ ਦਰਜ ਹੈ ਲੁੱਟ ਖੋਹ ਦੇ। ਤੇ ਆ ਜਿਹੜੇ ਹੈਗਾ ਆਪਣੇ ਗੁਰਜੀਤ ਸਿੰਘ, ਇਹਦੇ ਹਾਲੇ ਛਾਣਬੀਨ ਕਰਾਂਗੇ ਕਿ ਮੁਕੱਦਮਾ ਹੈ ਜਾਂ ਨਹੀਂ ਹੈ।
ਇਹਨਾਂ ਕੋਲ ਹੋਰ ਵੀ ਮੋਟਰਸਾਈਕਲ ਬਰਾਮਦ ਹੋਏ?
ਦੇਖੋ ਜੀ, ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ ਲਿਆ ਵਾ ਤੇ ਹੁਣ ਦੌਰਾਨੇ ਪੁੱਛਗਿੱਛ ਜੋ ਵੀ ਫਰਦਰ ਇਨਵੈਸਟੀਗੇਸ਼ਨ 'ਚ ਆਏਗਾ, ਆਪਾਂ ਕੀਤਾ ਜਾਏਗਾ।
ਸਰ, ਇਹ ਹੋਰ ਕੀ ਕੀ ਕੰਮ ਕਰਦੇ ਆ? ਪਿੱਛੋਂ ਬੈਕਗ੍ਰਾਉਂਡ ਉਹਨਾਂ ਦਾ ਕੀ ਹੈ?
ਬੈਕਗ੍ਰਾਉਂਡ ਜੀ, ਇਹ ਜਿਹੜਾ ਗੁਰਜੀਤ ਸਿੰਘ ਹੈ, ਇਹ ਦੁੱਧ ਦੀ ਗੱਡੀ ਚਲਾਉਂਦਾ ਹੈ, ਦੁੱਧ ਦੀ ਗੱਡੀ। ਤੇ ਜਿਹੜਾ ਇਹ ਕਰਨਵੀਰ ਹੈ, ਇਹ ਇੱਦਾਂ ਨਾਲ ਉਹਦੇ ਗੁਰਜੀਤ ਸਿੰਘ ਜਾਂਦਾ ਹੈ ਬਤੌਰ ਹੈਲਪਰ।
ਸਰ, ਕਿੰਨੀ ਦੇਰ ਤੋਂ ਇਸ ਤਰ੍ਹਾਂ ਦੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ?
ਦੇਖੋ, 2020 ਦੇ ਵਿੱਚ ਆਪਣੇ ਕਰਨਵੀਰ ਦੇ ਵਿੱਚ 379 ਬੀ ਦਾ ਮੁਕੱਦਮਾ ਦਰਜ ਹੋਇਆ ਸੀ ਥਾਣੇ ਵੇਰਕੇ ਦੇ, ਜੇਲ੍ਹ 'ਚ ਵੀ ਰਿਹਾ ਵਾ। ਉਸ ਤੋਂ ਬਾਅਦ ਇਹਦਾ ਸਾਇਲੈਂਟ ਰਿਹਾ ਤੇ ਹੁਣ ਫਿਰ ਸਰਗਰਮ ਹੋਇਆ।
ਇਹ ਨਸ਼ੇ ਦੀ ਪੂਰਤੀ ਲਈ ਲੁੱਟਾਂ ਖੋਹਾਂ ਕਰਦੇ?
ਬਿਲਕੁਲ ਜੀ, ਇਹੋ ਹੀ ਗੱਲ ਹੈਗੀ, ਨਸ਼ੇ ਦੀ ਪੂਰਤੀ ਲਈ ਮੋਟਰਸਾਈਕਲ ਚੋਰੀ ਵਗੈਰਾ ਕਰਦੇ ਪਏ ਹਾਂਜੀ।
ਸਰ, ਇਹਨਾਂ ਦੇ ਹੋਰ ਵੀ ਟੀਮ ਮੈਂਬਰ ਨਾਲ ਹੈਗੇ ਇਹਨਾਂ ਦੇ ਕੋਈ?
ਨਹੀਂ ਨਹੀਂ ਨਹੀਂ, ਹਾਲੇ ਤੱਕ ਫਿਲਹਾਲ ਤੱਕ ਇੰਨਾ ਹੀ ਇਹੋ ਹੀ ਆ, ਅੱਗੇ ਚੱਲੇਗਾ ਫਿਰ ਦੇਖਿਆ ਜਾਏਗਾ ਜੀ।
ਇਹ ਸਰ ਚੋਰੀ ਕਰਦੇ ਆ ਤੇ ਅੱਗੇ ਕਿਸੇ ਨੂੰ ਵੇਚਦੇ ਕਿਹਨੂੰ ਸੀ, ਇਹ ਕੋਈ ਪਤਾ ਲੱਗਿਆ?
ਹਾਲੇ ਤੇ ਇਹਨਾਂ ਨੂੰ ਫੜ ਕੇ ਇਹਨਾਂ ਦਾ ਮਾਨਯੋਗ ਅਦਾਲਤ 'ਚ ਪੇਸ਼ ਕੀਤਾ, ਰਿਮਾਂਡ ਲੈ ਕੇ ਹੁਣ ਸਾਰੀ ਅਗਲੀਆਂ ਹੀ ਕੀਤਾ ਜਾਏਗਾ ਕਿੱਥੋਂ ਮੋਟਰਸਾਈਕਲ, ਕਿੱਦਾਂ ਇਹਨਾਂ ਦੀ ਮੋਟਰਸਾਈਕਲ ਕੀ ਹੈ, ਕਿਸ ਤਰ੍ਹਾਂ ਮੋਟਰਸਾਈਕਲ ਚੋਰੀ ਕਰਦੇ ਆ ਜਾਂ ਖੋਹ ਕਰਦੇ ਆ, ਤੇ ਉਸ ਹਿਸਾਬ ਨਾਲ ਅੱਗੇ ਪਤਾ ਲੱਗ ਜੂਗਾ ਨਾ ਕਿਹਨੂੰ ਅੱਗੇ ਵੇਚਦੇ ਆ, ਉਹ ਵੀ ਇਨਵੋਲਵ ਕੀਤੇ ਜਾਣਗੇ।
ਠੀਕ ਠੀਕ।